ਐਮੀਨੈਂਸ ਕੋਟਕਪੂਰਾ ਦੀ ਜਿਹੜੀ ਬੇਟੀ ਸਿਮਰਨਜੋਤ ਕੌਰ, ਉਹਨੇ ਪੰਜਾਬ ਦੀ ਮੈਰਿਟ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾਇਆ। ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿੱਥੇ ਆਸ਼ੀਰਵਾਦ ਦੇਣ ਲਈ ਪਹੁੰਚੇ, ਉੱਥੇ ਉਹਦਾ ਮੂੰਹ ਮਿੱਠਾ ਕਰਾਇਆ, ਉਹਦੇ ਮਾਤਾ ਪਿਤਾ ਦਾ ਮੂੰਹ ਮਿੱਠਾ ਕਰਵਾਇਆ। ਉਹ ਕਹਿੰਦਾ ਜਿੰਨਾ ਮਾਂ ਪਿਓ ਦੀ ਇਸ ਗੱਲ ਦੇ ਵਿੱਚ ਸ਼ਲਾਘਾ ਕਰਨੀ ਬਣਦੀ ਹੈ, ਉਸ ਤੋਂ ਜ਼ਿਆਦਾ ਪ੍ਰਿੰਸੀਪਲ ਸਾਹਿਬ ਤੇ ਅਧਿਆਪਕਾਂ ਦੀ ਵੀ ਬਰਾਬਰ ਸ਼ਲਾਘਾ ਕਰਨੀ ਬਣਦੀ ਹੈ ਕਿ ਉਹਨਾਂ ਦੇ ਯਤਨਾਂ ਸਦਕਾ ਇਹ ਬੇਟੀ ਮੈਰਿਟ ਲਿਸਟ ਦੇ ਵਿੱਚ ਆਪਣਾ ਨਾਮ ਦਰਜ ਕਰਵਾਉਣ ਦੇ ਕਾਬਲ ਹੋਈ ਹੈ। ਉਹ ਬੇਟੀ ਸਿਮਰਨਜੋਤ ਕੌਰ ਨੇ ਕਿਹਾ ਕਿ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ ਤੇ ਡਾਕਟਰ ਬਣ ਕੇ ਸੇਵਾ ਕਰਨਾ ਚਾਹੁੰਦੀ ਹਾਂ। ਇਹ ਵੀ ਬਹੁਤ ਵਧੀਆ ਸੋਚ ਹੈ। ਉਹਦੇ ਮੰਮੀ ਡੈਡੀ ਨੇ ਕਿਹਾ ਸ਼ੁਰੂ ਤੋਂ, ਬਚਪਨ ਤੋਂ ਹੀ ਇਹ ਬੇਟੀ ਪੜ੍ਹਾਈ ਦੇ ਵਿੱਚ ਭਰਪੂਰ ਦਿਲਚਸਪੀ ਲੈਂਦੀ ਸੀ, ਬਹੁਤ ਮਿਹਨਤ ਕਰਦੀ ਸੀ। ਉਹ ਕਹਿੰਦੇ ਆ, ਸਾਨੂੰ ਵੀ ਉਮੀਦ ਹੈ। ਉਹਨਾਂ ਦੇ ਇੰਚਾਰਜ ਸੋਹੀ ਸਾਹਿਬ ਨੇ ਵੀ ਕਿਹਾ ਮੈਨੂੰ ਉਮੀਦ ਹੈ, ਪ੍ਰਿੰਸੀਪਲ ਪੰਨਾ ਲਾਲ ਜੀ ਨੇ ਵੀ ਕਿਹਾ ਮੈਨੂੰ ਉਮੀਦ ਹੈ, ਮਾਨਯੋਗ ਸਪੀਕਰ ਸਾਹਿਬ ਨੇ ਵੀ ਕਿਹਾ ਵੀ ਪੂਰੀ ਉਮੀਦ ਹੈ ਕਿ ਡਾਕਟਰ ਬਣੂਗੀ। ਪਰ ਮਾਨਯੋਗ ਸਪੀਕਰ ਸਾਹਿਬ ਨੇ ਕਿਹਾ 31,000 ਰੁਪਈਆ ਇਹਨੂੰ ਦਿੱਤਾ ਜਾਊਗਾ ਤੇ ਪ੍ਰਿੰਸੀਪਲ ਪੰਨਾ ਲਾਲ ਜੀ ਕਹਿੰਦੇ ਅਸੀਂ ਵੀ 11,000 ਰੁਪਏ ਨਗਦ ਕੈਸ਼ ਇਹਨੂੰ ਸਨਮਾਨ ਦੇਵਾਂਗੇ ਤੇ ਨਾਲ ਹਰ ਤਰ੍ਹਾਂ ਦੀ ਵਰਦੀ, ਕਿਤਾਬਾਂ, ਫੀਸਾਂ ਫੂਸਾਂ ਤੋਂ ਮੁਫਤ ਹੈ ਪਲੱਸ 2 ਤੱਕ। ਉਦੋਂ ਤੱਕ ਇਹ ਬੱਚੀ ਜੋ ਵੀ ਪੜ੍ਹਨਾ ਚਾਹੁੰਦੀ ਹੈ, ਜੇ ਹੋਰ ਵੀ ਕੋਈ ਕੰਮ ਹੋਇਆ ਤਾਂ ਅਸੀਂ ਸਹਿਯੋਗ ਦੇਵਾਂਗੇ।
ਮਿਲੇ। ਤੇ ਭੈਣ ਜੀ, ਤੁਹਾਨੂੰ ਬਹੁਤ ਬਹੁਤ ਵਧਾਈ।
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ।
ਇਹ ਨਾ ਪ੍ਰਮਾਤਮਾ ਦੀ ਕਿਰਪਾ ਹੁੰਦੀ ਜਿਹੜੇ ਬੱਚੇ ਲਾਇਕ ਨਿਕਲਦੇ ਆ।
ਹਾਂਜੀ।
ਬਹੁਤ ਅੱਛੇ, ਬਹੁਤ ਵਧੀਆ।
ਲਓ ਸਰ, ਹਾਰ ਪਾ ਕੇ ਸਨਮਾਨ ਕਰੋ।
ਹਾਰ ਪਾ ਲਿਓ, ਲਿਆਓ ਜੀ, ਲਿਆਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੀ ਬਾਤ ਹੈ! ਦੇਖੋ, ਬੇਟੀ ਨੇ ਹਾਰ ਪਾ ਲਏ ਹੈ।
ਹਾਂਜੀ।
ਬਹੁਤ ਬਹੁਤ ਵਧਾਈ, ਬਹੁਤ ਵਧਾਈ, ਬਹੁਤ ਵਧਾਈ। ਕੀ ਬਾਤ!
ਲੈ ਵੀ ਪੁੱਤਰਾ, ਮੇਰੇ ਵੱਲੋਂ। ਨਹੀਂ, ਸ਼ਾਬਾਸ਼
ਕਮਾਲ, ਗੁੱਡ, ਵੈਰੀ ਗੁੱਡ।
ਦੇਖੋ ਜੀ।
ਲੈ ਬੱਚੇ,
ਇਹ ਪੁੱਤਰ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ। ਸਾਡੇ ਸਕੂਲ ਦਾ ਬੱਚਾ ਪੰਜਾਬ ਲੈਵਲ ਤੇ ਹੈ।
ਤੇ ਫਿਰ ਟੀਚਰ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ। ਸਭ ਤੋਂ ਵੱਡਾ ਰੋਲ ਹੀ ਟੀਚਰ ਦਾ ਹੈ। ਸਭ ਤੋਂ ਵੱਡਾ, ਸਭ ਤੋਂ ਵੱਡਾ ਰੋਲ
ਬਿਲਕੁਲ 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 ਜੀ, ਬਿਲਕੁਲ।
ਹੈ। ਪ੍ਰਿੰਸੀਪਲ ਸਾਹਿਬ ਦਾ ਕਰਾਉਣੇ ਜੀ।
ਪ੍ਰਿੰਸੀਪਲ ਸਾਹਿਬ ਤਾਂ ਕੱਲ੍ਹ ਦੇ ਹੀ ਨੱਚਦੇ ਫਿਰਦੇ ਆ। ਵਾਹ ਜੀ।
ਬਹੁਤ ਬਹੁਤ ਵਧਾਈ, ਇੱਜ਼ਤ ਰੱਖ ਲਈ ਤੁਸੀਂ ਮਹਾਰਾਜ। ਸਿਮਰਨਜੋਤ ਕੌਰ, ਤੇ ਹੁਣ ਤੂੰ ਨਾ ਪੜ੍ਹਾਈ ਦੇ ਨਾਲ ਨਾਲ ਸਿਹਤ ਵੀ ਬਣਾਉਣੀ ਆ, ਠੀਕ ਹੈ? ਰੋਟੀਆਂ ਘੱਟ ਖਾਂਦੀ ਲੱਗਦੀ ਮੈਨੂੰ ਹੈਂ।
ਦੋ ਦੋ ਤਾਂ ਥੋੜੀਆਂ ਫਿਰ, ਠੀਕ ਹੈ? ਤੇ ਐਕਸਰਸਾਈਜ਼ ਕਰਿਆ ਕਰਨੀ ਹੈ। ਉਹ ਵੇਖੀ, YouTube ਤੇ ਵੇਖ ਲਈ, ਠੀਕ ਹੈ? ਤੇ ਰੋਜ਼ ਅੱਧੇ ਤੋਂ ਲੈ ਕੇ ਪੌਣਾ ਘੰਟਾ ਜ਼ਰੂਰ ਲਾਉਣਾ, ਸੁਬਾਹ ਹੀ ਲਾਉਣਾ, ਠੀਕ ਹੈ? ਜੇ 2 ਘੰਟੇ ਪੜ੍ਹਦੀ, ਭਾਵੇਂ 1.5 ਘੰਟਾ ਪੜ੍ਹਨਾ ਕਰਦੀ, ਪਰ ਅੱਧਾ ਘੰਟਾ।
ਇਹਦੇ ਸਰ ਸਾਇੰਸ ਚੋਂ 100 ਆਊਟ ਆਫ 100, ਮੈਥਮੈਟਿਕਸ ਚੋਂ 100 ਆਊਟ ਆਫ 100।
ਵੈਰੀ
ਬੱਚਾ ਸਾਡਾ ਸਾਇੰਸ ਵਾਲਾ ਬੱਚਾ ਹੈ।
ਕਿਆ ਬਾਤ!
ਪਲੱਸ 2 ਚੋਂ ਵੀ ਐਂ ਰੱਖਣੀ।
ਤੇ ਇਹ ਐਮੀਨੈਂਸ ਦਾ ਫਸਟ ਬੈਚ ਹੈ ਜਿਹੜਾ 9th ਚ ਲੱਗਿਆ ਸੀ। 10th eminence ਵਾਲੇ ਪਹਿਲੇ ਬੱਚੇ ਹੈ। ਪਹਿਲੇ ਜੀ ਆਪਾਂ ਕਮਾਲ ਕਰਤੀ ਕੁੜੀ ਨੇ।
ਵਾਹ ਵਾਹ ਵਾਹ!
ਕੱਲ ਪਰਸੋਂ ਲੱਗੇ ਸੀ ਇੱਕ ਆਰਟੀਕਲ ਜਿਵੇਂ ਐਮੀਨੈਂਸ ਹੈ ਤੇ
ਬੇਟੇ, ਕੀ ਨਾਮ ਹੈ ਆਪਣਾ?
ਸਰ, ਮੇਰਾ ਨਾਮ ਸਿਮਰਨਜੋਤ ਕੌਰ ਹੈ ਤੇ ਮੈਂ ਡਾਕਟਰ ਹਰੀ ਸਿੰਘ ਸੇਵਕ ਸਕੂਲ ਆਫ ਐਮੀਨੈਂਸ ਕੋਟਕਪੂਰਾ ਦੀ ਵਿਦਿਆਰਥਣ ਹਾਂ ਤੇ ਮੇਰੇ 10th ਦੇ ਵਿੱਚੋਂ 98.15% ਨੰਬਰ ਆਏ ਆ।
ਗੁੱਡ।
ਤੇ ਇਸ ਦੇ ਲਈ ਮੈਂ ਆਪਣੇ ਟੀਚਰਸ, ਪੇਰੈਂਟਸ ਤੇ ਪ੍ਰਿੰਸੀਪਲ ਸਰ ਦਾ ਬਹੁਤ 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 thank you ਕਰਦੀ ਹਾਂ।
ਬੇਟੇ, ਕੀ ਕਾਰਨ ਕੀ ਹੈ, ਇੰਨੇ ਨੰਬਰ ਕਿਵੇਂ ਆ ਗਏ? ਕਿੰਨਾ ਚਿਰ ਪੜ੍ਹਦੇ ਹੋ?
ਸਰ, ਡੇਲੀ 4 ਟੂ 5 ਆਵਰਸ ਪੜ੍ਹਦੀ ਸੀ। ਹਾਂਜੀ ਸਰ।
ਤੇ ਹੋਰ ਜਿਹੜੇ ਤੇਰੇ ਨਾਲ ਦੇ ਬੱਚੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਹੈ?
ਸਰ, ਇਹੀ ਕਿ ਮਤਲਬ ਕਿ ਵੱਧ ਤੋਂ ਵੱਧ ਪੜ੍ਹੋ, ਮਿਹਨਤ ਕਰੋ।
ਤੇ ਸਰਕਾਰੀ ਸਕੂਲਾਂ ਤੇ ਪ੍ਰਾਈਵੇਟ ਸਕੂਲਾਂ ਦੀਆਂ ਸਹੂਲਤਾਂ 'ਚ ਕੋਈ ਲੱਗਦਾ ਫਰਕ ਤੁਹਾਨੂੰ?
ਨਹੀਂ ਸਰ, ਕੁਝ ਖਾਸ ਫਰਕ ਨਹੀਂ, ਸਭ ਕੁਝ ਵਧੀਆ ਹੈ। ਇੱਥੇ ਸਾਨੂੰ ਵੈਲ ਕੁਆਲੀਫਾਈਡ ਟੀਚਰਸ ਮਿਲਦੇ ਆ, ਬਹੁਤ ਅੱਛਾ ਸਟਾਫ ਮਿਲਦਾ, ਬਹੁਤ ਵਧੀਆ।
ਤੁਹਾਡੀ ਇਸ ਪ੍ਰਾਪਤੀ ਦੇ ਵਿੱਚ ਜ਼ਿਆਦਾ ਯੋਗਦਾਨ ਅਧਿਆਪਕਾਂ ਦਾ ਹੈ ਕਿ ਮਾਪਿਆਂ ਦਾ?
ਸਰ, ਟੀਚਰਸ ਦਾ ਸਭ ਤੋਂ ਪਹਿਲਾਂ।
ਟੀਚਰ ਦਾ ਜ਼ਿਆਦਾ ਹੈ, ਮਾਪਿਆਂ ਦਾ?
ਸਰ, ਪੇਰੈਂਟਸ ਦਾ ਵੀ ਉਨਾ ਹੀ ਆ।
ਪੜ੍ਹ ਲਿਖ ਕੇ ਕੀ ਬਣਨਾ ਚਾਹੁੰਦੇ ਹੋ?
ਸਰ, ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਤੇ ਡਾਕਟਰ ਬਣਨ ਦਾ ਹੀ ਕਿਉਂ ਕਿੱਤਾ ਚੁਣਿਆ ਆਪਾਂ?
ਸਰ, ਕਿਉਂਕਿ ਵਧੀਆ ਲੱਗਦਾ ਡਾਕਟਰ ਬਣਨਾ।
ਵਧੀਆ ਲੱਗਦਾ। ਸਪੀਕਰ ਸਾਹਿਬ ਨੇ ਕਿਹਾ ਵੀ ਕਮਜ਼ੋਰ ਹੈ, ਉਹਦਾ ਕੀ ਕਾਰਨ ਹੈ? ਕਮਜ਼ੋਰੀ ਕਿਉਂ ਹੈ? ਨਹੀਂ, ਪੜ੍ਹਾਈ ਜ਼ਿਆਦਾ ਕਰਨ ਕਰਕੇ?
ਨਹੀਂ ਸਰ।
ਨਹੀਂ, ਕਮਜ਼ੋਰ ਤਾਂ ਨਹੀਂ ਗਈ।
ਹਾਂਜੀ।
ਹੋਰ ਤਗੜੀ।
ਜਸਪ੍ਰੀਤ ਕੌਰ ਜੀ।
ਕਿਹੜਾ ਪਿੰਡ ਆ?
ਪੰਜ ਗਰਾਈਂ ਖੁਰਦ।
ਕੀ ਕਹਿਣਾ ਚਾਹੁੰਦੇ ਹੋ ਬੇਟੀ ਦੀ ਪ੍ਰਾਪਤੀ ਤੇ?
ਹਾਂਜੀ, ਬਹੁਤ ਖੁਸ਼ੀ ਹੋਈ ਹੈ ਸਾਨੂੰ ਜੀ। ਹਾਂਜੀ, ਬਹੁਤ ਵਧੀਆ ਬੱਚਾ, ਬਹੁਤ ਮਿਹਨਤੀ ਹੈ, ਬਹੁਤ ਲਗਨ ਨਾਲ ਪੜ੍ਹਦੀ ਹੈ। ਹਾਂਜੀ।
ਸ਼ੁਰੂ ਤੋਂ ਹੀ?
ਹਾਂਜੀ ਹਾਂ, ਸ਼ੁਰੂ ਤੋਂ ਹੀ।
ਕੋਈ ਇਹ ਸਕੂਲੀ ਪੜ੍ਹਾਈ ਦੌਰਾਨ ਕੋਈ ਅਧਿਆਪਕਾਂ ਦਾ ਉਲਾਂਭਾ ਗਿਆ ਹੋਵੇ ਬੇਟੀ ਬਾਰੇ?
ਨਹੀਂ ਸਰ।
ਅੱਜ ਤੇ ਨਹੀਂ ਗਿਆ?
ਨਹੀਂ ਜੀ।
ਅੱਛਾ।
ਹਾਂਜੀ, ਹਰ ਵਾਰ ਪਾਸ ਹੁੰਦੀ ਹੈ ਬਿਨਾਂ ਟਿਊਸ਼ਨ ਤੋਂ।
ਬਿਨਾਂ ਟਿਊਸ਼ਨ ਤੋਂ।
ਹਾਂਜੀ।
ਆਪਣਾ?
ਗੁਰਚਰਨ ਸਿੰਘ।
ਗੁਰਚਰਨ ਸਿੰਘ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਬੇਟੀ ਆਪਣੀ ਮੈਰਿਟ ਵਿੱਚ ਆਈ ਹੈ ਜੀ, ਮੈਰਿਟ ਲਿਸਟ ਵਿੱਚ।
ਜੀ।
ਹਾਂਜੀ, ਸਾਰੇ ਸਕੂਲ ਨੂੰ ਮੈਂ ਆਪਦੇ ਵੱਲੋਂ ਵਧਾਈਆਂ ਦਿੰਦਾ ਜੀ।
ਵਧੀਆ ਲੱਗਾ?
ਵਧੀਆ ਲੱਗਿਆ ਜੀ।
ਮੈਂ Panna Lal, principal, doctor Hari Singh Sewak School of Eminence, Kotkapura. ਕੱਲ੍ਹ ਜੋ ਸਿੱਖਿਆ ਵਿਭਾਗ ਵੱਲੋਂ 10ਵੀਂ ਜਮਾਤ ਦਾ Punjab ਸਕੂਲ ਐਜੂਕੇਸ਼ਨ ਬੋਰਡ ਦਾ ਨਤੀਜਾ ਘੋਸ਼ਿਤ ਕੀਤਾ ਗਿਆ, ਉਸ ਦੇ ਵਿੱਚ ਸਾਡੇ ਸਕੂਲ ਦੀ ਗੁੜੀਆ ਸਿਮਰਨਜੋਤ ਕੌਰ 20ਵਾਂ ਸਥਾਨ ਲੈ ਕੇ ਮੈਰਿਟ ਦੇ ਵਿੱਚ ਆਈ ਹੈ। ਬੜੀ ਖੁਸ਼ੀ ਦੀ ਗੱਲ ਆ, ਸਾਡੇ ਲਈ ਬੜੇ ਮਾਣ ਦੀ ਗੱਲ ਆ, ਕਿਉਂਕਿ ਐਸਓਈ ਸਕੂਲ ਦਾ ਇਹ ਪਹਿਲਾ ਬੈਚ ਆ ਜਿਸ ਨੇ 10ਵੀਂ ਕਲਾਸ ਬੋਰਡ ਐਗਜ਼ਾਮ ਦੇ ਵਿੱਚ ਅਪੀਅਰ ਹੋਏ ਨੇ ਤੇ ਪਹਿਲੇ ਬੈਚ ਨੇ ਹੀ ਮੈਰਿਟ ਹਾਸਲ ਕੀਤੀ ਆ। ਪੂਰੇ ਇਲਾਕੇ ਲਈ, ਪੂਰੇ ਸਮਾਜ ਲਈ ਬਹੁਤ ਖੁਸ਼ੀ ਦੀ ਗੱਲ ਆ। ਤੇ ਗੁੜੀਆ ਸਾਡੀ ਜੋ ਕਿ ਬੜੀ ਅਗਾਂਹ ਵਧੂ ਆ, ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਸਨੇ ਸਾਇੰਸ ਦੇ ਵਿੱਚ 100 ਚੋਂ 100 ਮਾਰਕਸ ਹਾਸਲ ਕੀਤੇ ਹੈ।
ਗੁੱਡ।
ਸਾਇੰਸ ਦੇ ਨਾਲ ਨਾਲ ਮੈਥ ਦੇ ਵਿੱਚੋਂ 100 ਚੋਂ 100, ਇੱਕ ਬਹੁਤ ਵੱਡੀ ਗੱਲ ਹੈ ਇੱਕ ਸਰਕਾਰੀ ਸਕੂਲ ਦੇ ਲਈ। ਤੇ ਇਸ ਤੋਂ ਵੀ ਵੱਧ ਉਤਸ਼ਾਹ ਦੀ ਗੱਲ ਇਹ ਹੈ ਕਿ ਉਹ ਗੁੜੀਆ ਨੇ ਜੋ ਆਪਣੇ ਸੁਪਨੇ ਦੱਸੇ ਨੇ, ਉਹ ਕਿ ਉਹ ਇੱਕ ਡਾਕਟਰ ਬਣਨਾ ਚਾਹੁੰਦੀ ਹੈ, ਸਮਾਜ ਦੀ ਸੇਵਾ ਕਰਨਾ ਚਾਹੁੰਦੀ ਹੈ। ਇੱਕ ਪਿੰਡ ਦੇ ਵਿੱਚੋਂ ਉੱਠਦੀ ਹੋਈ ਕੁੜੀ ਮੈਰਿਟ ਦੇ ਵਿੱਚ ਆਉਂਦੀ ਆ, ਇਸ ਤੋਂ ਵੱਧ ਖੁਸ਼ੀ ਦੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਅੱਜ ਸਾਡੇ ਦਰਮਿਆਨ ਮਾਨਯੋਗ ਸਪੀਕਰ ਵਿਧਾਨ ਸਭਾ ਪਹੁੰਚੇ, ਉਹਨਾਂ ਨੇ ਗੁੜੀਆ ਨੂੰ ਆਸ਼ੀਰਵਾਦ ਵੀ ਦਿੱਤਾ ਤੇ 31,000 ਰੁਪਈਆ ਉਹਨੂੰ ਇਨਾਮ ਦੇਣ ਦੀ ਘੋਸ਼ਣਾ ਵੀ ਕੀਤੀ ਹੈ। ਸਾਡੇ ਸਕੂਲ ਵੱਲੋਂ ਵੀ 2 ਸਾਲ ਦੇ ਲਈ ਉਹਦੀ ਬਿਲਕੁਲ ਫੀਸ ਮਾਫ ਕੀਤੀ ਗਈ ਆ ਤੇ 11,000 ਰੁਪਏ ਅਸੀਂ ਸਕੂਲ ਵੱਲੋਂ ਨਗਦ ਕੈਸ਼ ਪ੍ਰਾਈਜ਼ ਉਸ ਕੁੜੀਆਂ ਨੂੰ ਦੇਵਾਂਗੇ। ਬਹੁਤ ਖੁਸ਼ੀ ਆ, ਬਹੁਤ ਲੋਕ ਸਾਡੇ ਨਾਲ ਖੁਸ਼ੀ ਸਾਂਝੀ ਕਰ ਰਹੇ ਆ, ਵੱਖੋ ਵੱਖਰੇ ਵਿਭਾਗ ਦੇ ਲੋਕ, ਵੱਖੋ ਵੱਖਰੇ ਸੰਸਥਾਵਾਂ ਦੇ ਲੋਕ ਆ ਰਹੇ।
ਸਤਿ ਸ਼੍ਰੀ ਅਕਾਲ ਜੀ। ਮੈਂ professor Harbans Singh Padam, General Secretary, Good Morning Welfare Club, Kotkapura. ਅੱਜ ਅਸੀਂ ਇੱਥੇ ਸਕੂਲ ਆਫ ਐਮੀਨੈਂਸ ਦੇ ਵਿੱਚ ਆਏ ਹਾਂ ਪ੍ਰਿੰਸੀਪਲ ਸਾਹਿਬ ਦੇ ਸੱਦੇ ਦੇ ਉੱਤੇ। ਅੱਜ ਇਹਨਾਂ ਦੀ ਬੇਟੀ ਜਿਹੜੀ ਹੈਗੀ ਹੈ ਇੱਥੇ ਮੈਰਿਟ ਲਿਸਟ ਦੇ ਵਿੱਚ ਆਈ ਹੈ, ਸਿਮਰਨਜੋਤ ਕੌਰ। ਬਹੁਤ ਖੁਸ਼ੀ ਹੋਈ ਇਸ ਗੱਲ ਦੀ। ਸਾਰੀ ਸੀਨੀਅਰ ਸਿਟੀਜ਼ਨ ਵੈਲਫੇਅਰ ਕਲੱਬ ਤੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਮੈਂਬਰ ਜਿਹੜੇ ਇੱਥੇ ਸ਼ਾਮਲ ਨੇ, ਮੇਰੇ ਨਾਲ ਆਏ ਨੇ ਤੇ ਸਪੀਕਰ ਸਾਹਿਬ ਨੇ ਅੱਜ ਆ ਕੇ ਇੱਥੇ ਮੂੰਹ ਮਿੱਠਾ ਕਰਾਇਆ ਬੇਟੀ ਦਾ ਤੇ ਨਾਲ ਦੀ ਨਾਲ ਵਧਾਈ ਦਿੱਤੀ ਹੈ। ਸਕੂਲ ਨੂੰ ਵੀ ਉਹਨਾਂ ਨੇ 31,000 ਰੁਪਏ ਦਿੱਤਾ ਹੈ। ਇਸ ਮੌਕੇ ਦੇ ਉੱਤੇ ਮੈਂ ਦੁਬਾਰਾ ਫਿਰ ਮੁਬਾਰਕਬਾਦ ਦਿੰਦਾ ਪ੍ਰਿੰਸੀਪਲ ਸਾਹਿਬ ਨੂੰ ਤੇ ਇਹਨਾਂ ਦੇ ਸਮੂਹ ਸਟਾਫ ਨੂੰ, ਜਿਹੜਾ ਬਹੁਤ ਮਿਹਨਤੀ ਸਟਾਫ ਹੈ, ਜਿਨ੍ਹਾਂ ਨੇ ਮਿਹਨਤ ਦੇ ਨਾਲ, ਲਗਨ ਦੇ ਨਾਲ ਜਿਹੜੀ ਬੱਚੀ ਨੇ ਪੜ੍ਹ ਕੇ ਇਹ ਮੁਕਾਮ ਹਾਸਲ ਕੀਤਾ ਹੈ।
ਕੈਪਟਨ ਰੂਪਚੰਦ ਜੀ, ਮੈਂ ਗੁੱਡ ਮਾਰਨਿੰਗ ਕਲੱਬ ਦਾ ਸਰਗਰਮ ਮੈਂਬਰ ਹੈ ਅਤੇ ਨਾਲ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਉਹਦਾ ਵੀ ਮੈਂਬਰ ਹੈ ਜੀ। ਅਤੇ ਕੱਲ੍ਹ ਮੈਨੂੰ ਪਤਾ ਲੱਗਿਆ ਵੀ ਪੰਜ ਗਰਾਈ ਖੁਰਦ ਦੀ ਲੜਕੀ ਜਿਹੜੀ ਇੱਥੇ ਸਕੂਲ ਆਫ ਐਮੀਨੈਂਸ ਦੇ ਵਿੱਚ ਪੜ੍ਹਦੀ ਹੈਗੀ ਆ, ਉਹ ਬੱਚੀ ਮੈਰਿਟ ਲਿਸਟ ਦੇ ਵਿੱਚ ਆਈ ਹੈ ਅਤੇ ਉਹਦੇ ਕਰਕੇ ਮੈਨੂੰ ਬੜੀ ਖੁਸ਼ੀ ਹੋਈ। ਅਤੇ ਮੈਂ ਘਰੋਂ ਜਿਹੜਾ ਹੈਗਾ, ਜਦੋਂ ਮੈਨੂੰ ਪਤਾ ਲੱਗਿਆ, ਸੁਨੇਹਾ ਮਿਲਿਆ ਮੈਨੂੰ ਆਪਣਾ ਮਾਸਟਰ ਸੋਮਨਾਥ ਜੀ ਦਾ ਕਿ ਉੱਥੇ ਬੱਚੀ ਨੂੰ ਸਨਮਾਨਿਤ ਕਰਨਾ, ਅਤੇ ਇੱਥੇ ਆ ਕੇ ਬਹੁਤ ਖੁਸ਼ੀ ਹੋਈ। ਅਤੇ ਇੱਥੇ ਸਪੀਕਰ ਸਾਹਿਬ ਵੀ ਆਏ ਸੀ। ਸਪੀਕਰ ਸਾਹਿਬ ਨੇ ਬੱਚੀ ਨੂੰ 31,000 ਰੁਪਏ ਦੇਣ ਵਾਸਤੇ ਅਨਾਉਂਸ ਕੀਤਾ ਹੈਗਾ ਤੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਅਸੀਂ ਵੀ 11,000 ਰੁਪਈਆ ਤੇ ਨਾਲ ਬੱਚੀ ਨੂੰ ਕਿਤਾਬਾਂ ਤੇ ਹੋਰ ਵੀ ਜਿਹੜੀ ਮਦਦ ਦੀ ਲੋੜ ਹੈ, ਉਹ ਅਸੀਂ ਦੇਵਾਂਗੇ।
ਨਹੀਂ, ਬੇਟੀ ਨੇ ਕਿਹਾ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੇਟੀ ਦੀ ਜਿਹੜੀ ਹੈਗੀ ਚੁਆਇਸ ਬਹੁਤ ਵਧੀਆ ਹੈਗੀ ਹੈ, ਬੇਟੀ ਡਾਕਟਰ ਬਣੇ। ਲੇਕਿਨ ਮੈਂ ਇੱਕ ਚੀਜ਼ ਹੋਰ ਸੁਜੈਸਟ ਕਰੂੰਗਾ ਕਿ ਡਾਕਟਰ ਜੇ ਇਸ ਤਰ੍ਹਾਂ ਬਣੂਗੀ ਡਾਕਟਰ ਤਾਂ ਉਹਨੂੰ ਲੱਗਣਗੇ 5-6 ਸਾਲ। ਅਗਲੇ ਸਾਲ ਐਨਡੀਏ ਦੇ ਐਗਜ਼ਾਮ ਦੇ ਵਾਸਤੇ ਬੱਚੀ ਅਪਲਾਈ ਕਰੇ, ਪਲੱਸ 2, ਜਦੋਂ ਪਲੱਸ 2 ਦੇ ਵਿੱਚ ਪਹੁੰਚ ਜਾਂਦੀ, ਮਈ ਮਹੀਨੇ 'ਚ ਅਪਲਾਈ ਕਰੇ, ਐਨਡੀਏ ਦਾ ਐਗਜ਼ਾਮ ਦੇਵੇ। ਉਸ ਤੋਂ ਬਾਅਦ ਜਿਹੜਾ ਹੈਗਾ ਬੱਚੀ ਜੇ ਪਾਸ ਹੋ ਗਈ ਤੇ ਉਧਰ ਪਲੱਸ 2 ਦੇ ਵਿੱਚੋਂ ਵੀ ਪਾਸ ਹੋ ਗਈ ਤੇ ਬੱਚੀ ਦੀ ਐਸਐਸਬੀ ਇੰਟਰਵਿਊ ਹੋ ਗਈ। ਐਸਐਸਬੀ ਇੰਟਰਵਿਊ ਦੇ ਵਿੱਚ ਜੇ ਬੱਚੀ ਸਿਲੈਕਟ ਹੋ ਜਾਂਦੀ ਹੈਗੀ ਤੇ ਆਰਮੀ ਦੇ ਵਿੱਚ ਲੈਫਟੀਨੈਂਟ ਭਰਤੀ ਹੋਊਗੀ ਤੇ ਉਸ ਤੋਂ ਬਾਅਦ ਉੱਥੇ ਹੀ ਉਹਨੂੰ ਬੱਚੀ ਨੂੰ ਪੜ੍ਹਾਈ ਕਰਾਉਣਗੇ ਅੱਗੇ ਤੱਕ। ਤੇ ਮੈਂ ਤਾਂ ਇਹੀ ਸੁਜੈਸਟ ਕਰੂੰਗਾ।
ਡਾਕਟਰ ਹਰੀ ਸਿੰਘ ਸੇਵਕ ਸਕੂਲ ਕੋਟਕਪੂਰਾ ਦੀ ਸਕੂਲ ਆਫ ਐਮੀਨੈਂਸ ਦੀ ਵਿਦਿਆਰਥਣ ਸਿਮਰਨਜੋਤ ਕੌਰ, ਜੋ ਮੈਰਿਟ ਲਿਸਟ 'ਚ ਆਈ ਹੈ, 10ਵੀਂ ਕਲਾਸ ਦੀ ਵਿਦਿਆਰਥਣ, ਅੱਜ ਉਹਨੂੰ ਅਸ਼ੀਰਵਾਦ ਦੇਣ ਲਈ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਜਿੱਥੇ ਸਕੂਲ ਵਿੱਚ ਪਹੁੰਚੇ, ਉੱਥੇ ਉਹ ਬੱਚੀ ਦਾ ਮੂੰਹ ਮਿੱਠਾ ਕਰਾਇਆ, ਅਧਿਆਪਕਾਂ ਦਾ ਮੂੰਹ ਮਿੱਠਾ ਕਰਾਇਆ ਤੇ ਬੱਚੀ ਦੇ ਮਾਤਾ ਪਿਤਾ ਦਾ ਮੂੰਹ ਮਿੱਠਾ ਕਰਾਇਆ। ਉਹਨਾਂ ਨੇ ਕਿਹਾ, ਇਹੋ ਜਿਹੇ ਹੁਸ਼ਿਆਰ ਬੱਚਿਆਂ ਦੀ ਸਰਕਾਰ ਨੂੰ ਵੀ ਲੋੜ ਹੈ, ਸਮਾਜ ਨੂੰ ਵੀ ਲੋੜ ਹੈ। ਸਿਮਰਨਜੋਤ ਕੌਰ ਨੇ ਕਿਹਾ ਕਿ ਮੈਂ ਡਾਕਟਰ ਬਣ ਕੇ ਸਮਾਜ ਸੇਵਾ ਕਰਨਾ ਚਾਹੁੰਦੀ ਹਾਂ। ਉੱਥੇ ਕੁਲਤਾਰ ਸਿੰਘ ਸੰਧਵਾਂ ਜੀ ਨੇ 31,000 ਰੁਪਈਆ ਤੇ ਪ੍ਰਿੰਸੀਪਲ ਸਾਹਿਬ ਨੇ 11,000 ਰੁਪਈਆ ਦਿੱਤਾ। ਉਹਨੂੰ ਕਿਹਾ ਕਿ ਤੂੰ ਅੱਜ ਤੋਂ ਬਾਅਦ ਇੱਥੇ ਆਪਦੀ ਲਗਨ ਨਾਲ ਪੜ੍ਹਨਾ ਹੈ, ਕੋਈ ਕਿਤਾਬਾਂ ਦਾ ਖਰਚਾ ਨਹੀਂ, ਕੋਈ ਵਰਦੀ ਦਾ ਖਰਚਾ ਨਹੀਂ, ਕਿਸੇ ਪ੍ਰਕਾਰ ਦਾ ਤੈਨੂੰ ਕੋਈ ਖਰਚਾ ਨਹੀਂ। ਇਸ ਤੋਂ ਬਾਅਦ ਵੀ ਜਦੋਂ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਪਊਗੀ ਤਾਂ ਅਸੀਂ ਹਰ ਵਕਤ ਹਾਜ਼ਰ ਮਿਲਾਂਗੇ। ਜਿੱਥੇ ਸਿਮਰਨਜੋਤ ਕੌਰ ਨੇ ਸਕੂਲ ਦਾ ਨਾਂ ਰੋਸ਼ਨ ਕੀਤਾ, ਮਾਪਿਆਂ ਦਾ ਨਾਂ ਰੋਸ਼ਨ ਕੀਤਾ, ਸਾਰੇ ਇਲਾਕੇ ਦਾ ਨਾਂ ਰੋਸ਼ਨ ਕੀਤਾ, ਉੱਥੇ ਬੱਚੀ ਦਾ ਉਤਸ਼ਾਹ ਵੇਖ ਕੇ ਪਤਾ ਲੱਗਦਾ ਸੀ ਕਿ ਇੱਕ ਦਿਨ ਇਹ ਬਹੁਤ ਵੱਡੀ ਅਫਸਰ ਬਣੇ, ਡਾਕਟਰ ਬਣੇ, ਜੱਜ ਬਣੇ, ਇਹ ਜ਼ਰੂਰ ਬਣੂਗੀ। ਕੋਟਕਪੂਰਾ ਤੋਂ ਕੈਮਰਾਮੈਨ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੇ ਨਾਲ ਮੈਂ ਗੁਰਮੀਤ ਸਿੰਘ ਮੀਤਾ।